ਸਤਿ ਸ੍ਰੀ ਅਕਾਲ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੀਆਂ ਤੇ ਨਵੇਂ ਸਾਲ ਦੀਆਂ ਸਾਰੀਆਂ ਗੁਰਸੰਗਤਾਂ ਨੂੰ ਮੁਬਾਰਕਬਾਦ। ਆਓ, ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਯਾਦ 'ਚ ਆਪਾਂ ਧਾਰਨਾ ਪੜ੍ਹੀਏ।
ਮਾਰ ਕੇ ਬੁਲਾ ਲਿਆ ਮੇਰੇ ਗੁਰਾਂ ਨੇ, ਸੁੱਤੇ ਮੇਰੇ ਭਾਗ ਜਾਗਦੇ। ਵਾਜਾਂ ਮਾਰ ਕੇ ਬੁਲਾ ਲਿਆ ਮੇਰੇ ਗੁਰਾਂ ਨੇ, ਸੁੱਤੇ ਮੇਰੇ ਭਾਗ ਜਾਗਦੇ।
ਕੇ ਬੁਲਾ ਲਿਆ ਮੇਰੇ, ਸੁੱਤੇ ਮੇਰੇ ਭਾਗ ਜਾਗਦੇ। ਸੁੱਤੇ ਮੇਰੇ ਭਾਗ ਜਾਗ ਪਏ, ਸੁੱਤੇ ਮੇਰੇ ਭਾਗ ਜਾਗ ਪਏ। ਸਰਬ ਕਲਾ ਸਮਰੱਥ ਸ਼ਕਤੀ, ਦੁੱਖ ਭਾਰਤ ਭੂਮੀ ਕੇ ਹਰਨੇ ਆਏ। ਮਹਿਤਾ ਕਾਲੂ ਨੇ ਕਰੀ ਉਪਾਸਨਾ ਸੀ, ਪੂਰੇ ਕੌਲ ਇਕਰਾਰ ਸੀ ਕਰਨੇ ਆਏ। ਬਣ ਗਏ ਸਹਾਰੇ ਦੁਖੀਆਂ ਦੇ, ਸ਼ਰਨ ਜਿਨ੍ਹਾਂ ਦੀ ਚਾਰੇ ਹੀ ਵਰਨੇ ਆਏ। ਆ ਸਭ ਹੋਣਗੇ ਮੁਕਤ ਦਰਬਾਰ ਸਿੰਘਾ, ਜਿਹੜੇ ਗੁਰੂ ਨਾਨਕ ਦੀ ਸ਼ਰਨ ਆਏ, ਜਿਹੜੇ ਗੁਰੂ ਨਾਨਕ ਦੀ ਸ਼ਰਨ ਆਏ। ਵਾਜਾਂ ਮਾਰ ਕੇ ਬੁਲਾ ਲਿਆ ਮੇਰੇ ਗੁਰਾਂ ਨੇ, ਸੁੱਤੇ ਮੇਰੇ ਭਾਗ ਜਾਗ।
ਚੱਲ ਵੀ ਗਗਨ, ਸਟੈਂਡ ਦੀ ਲੋੜ ਹੀ ਨਹੀਂ ਅੰਦਰ। ਚਲੋ।